ਇੱਕ ਵਾਰ ਸੰਤ ਸ਼੍ਰੀਮਾਨ ਬਾਬਾ ਜਰਨੈਲ ਸਿੰਘ ਜੀ khalsa bhindranwale ਮਹਾਂਪੁਰਖ ਗੁਰੂ ਨਾਨਕ ਨਿਵਾਸ ਦੀ ਉੱਪਰਲੀ ਮੰਜ਼ਿਲ ਉੱਪਰ ਬੈਠ ਕਰਕੇ ਸੰਗਤਾਂ ਨਾਲ ਬਚਨ ਬਿਲਾਸ ਕਰ ਰਹੇ ਸਨ। ਇੱਕੋ ਦਮ ਇੱਕ ਬਜ਼ੁਰਗ ਆਉਂਦੇ ਹਨ ਕੁਝ ਸਿੰਘਾਂ ਦੇ ਨਾਲ ਅਤੇ ਮਹਾਂਪੁਰਖ ਉੱਠ ਕਰਕੇ ਮੰਜੇ ਤੋਂ ਖੜੇ ਹੋ ਜਾਂਦੇ ਹਨ। ਮਹਾਂਪੁਰਖ ਝੁੱਕ ਕਰਕੇ ਉਸ ਬਜ਼ੁਰਗ ਨੂੰ ਫਤਿਹ ਬੁਲਾਉਂਦੇ ਹਨ ਅਤੇ ਉਹਨਾਂ ਨੂੰ ਬਹੁਤ ਹੀ ਆਦਰ ਅਤੇ ਸਤਿਕਾਰ ਦੇ ਸਹਿਤ ਸਿਰਹਾਣੇ ਵਾਲੇ ਪਾਸੇ ਬਿਠਾ ਦਿੰਦੇ ਹਨ। ਮਹਾਂਪੁਰਖ ਆਪ ਪੈਂਦ ਵਾਲੇ ਪਾਸੇ ਬੈਠ ਜਾਂਦੇ ਹਨ। ਕਾਫੀ ਚਿਰ ਸੰਤ ਬਾਬਾ ਜਰਨੈਲ ਸਿੰਘ ਜੀ khalsa bhindranwale ਉਸ ਬਜ਼ੁਰਗਾਂ ਨਾਲ ਸਲਾਹ ਮਸ਼ਵਰੇ ਕਰਦੇ ਹਨ, ਬਚਨ ਬਿਲਾਸ ਕਰਦੇ ਹਨ। ਬਚਨ ਬਿਲਾਸ ਕਰਨ ਤੋਂ ਬਾਅਦ ਮਹਾਂਪੁਰਖ ਉਹਨਾਂ ਨੂੰ ਥੱਲੇ ਆਪ ਛੱਡਣ ਜਾਂਦੇ ਹਨ। ਜਦੋਂ ਮਹਾਂਪੁਰਖ ਉੱਪਰ ਦੁਬਾਰਾ ਆਣ ਕਰਕੇ ਸੰਗਤਾਂ ਨਾਲ ਬਚਨ ਬਿਲਾਸ ਆਰੰਭ ਕਰਦੇ ਹਨ ਤਾਂ ਸੰਗਤਾਂ ਵਿੱਚੋਂ ਇੱਕ ਪ੍ਰੇਮੀ ਨੇ ਪੁੱਛਿਆ, ਮਹਾਂਪੁਰਖੋ, ਇਹ ਬਜ਼ੁਰਗ ਕੌਣ ਸਨ ਜਿਨ੍ਹਾਂ ਨੂੰ ਵੇਖ ਕੇ ਆਪ ਜੀ ਖੜੇ ਹੋ ਗਏ ਅਤੇ ਆਪ ਜੀ ਨੇ ਬੜਾ ਆਦਰ ਸਤਿਕਾਰ ਦਿੱਤਾ? ਆਪ ਜੀ ਨੇ ਉਹਨਾਂ ਨੂੰ ਸਿਰਹਾਣੇ ਵਾਲੇ ਪਾਸੇ ਬਿਠਾਉਣਾ ਕੀਤਾ ਅਤੇ ਆਪ ਪੈਂਦ ਵਾਲੇ ਪਾਸੇ ਬੈਠ ਗਏ। ਸਾਨੂੰ ਵੀ ਚਾਨਣਾ ਪਾਉਣਾ ਕਰੋ। ਮਹਾਂਪੁਰਖਾਂ ਨੇ ਆਖਿਆ, ਗੁਰਮੁਖੋ, ਇਸ ਨੂੰ ਕੋਈ ਆਮ ਬਜ਼ੁਰਗ ਜਾਂ ਆਮ ਬੰਦਾ ਨਾ ਸਮਝ ਲਿਓ। ਕੀ ਤੁਸੀਂ ਕਦੀ ਧਰਤੀ ਤੇ ਚੱਲਦਾ ਫਿਰਦਾ ਰੱਬ ਵੇਖਿਆ ਹੈ? ਇਹ ਹਨ ਸੰਤ ਸ਼੍ਰੀਮਾਨ ਬਾਬਾ ਠਾਕੁਰ ਸਿੰਘ ਜੀ khalsa bhindranwale ਮਹਾਂਪੁਰਖ, ਜਿਨ੍ਹਾਂ ਨੇ ਸਾਡੇ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਦੋ ਬ੍ਰਹਮ ਗਿਆਨੀ ਮੁਖੀਆਂ ਦੀ ਸੇਵਾ ਕੀਤੀ ਹੈ, ਭਾਵ ਸੰਤ ਸ਼੍ਰੀਮਾਨ ਬਾਬਾ ਗੁਰਬਚਨ ਸਿੰਘ ਜੀ khalsa bhindranwale ਅਤੇ ਸੰਤ ਸ਼੍ਰੀਮਾਨ ਬਾਬਾ ਕਰਤਾਰ ਸਿੰਘ ਜੀ khalsa bhindranwale. ਇਹ ਚੱਲਦਾ ਫਿਰਦਾ ਰੱਬ ਹੈ ਧਰਤੀ ਤੇ ਗੁਰਮੁਖੋ। ਸਾਨੂੰ ਵੀ ਇਹ ਸੇਵਾ ਇਹਨਾਂ ਮਹਾਂਪੁਰਖਾਂ ਦੀ ਕਿਰਪਾ ਦਾ ਸਦਕਾ ਹੀ ਪ੍ਰਾਪਤ ਹੋਈ ਹੈ। ਸੋ ਕਦਾਚਿਤ ਇਹਨਾਂ ਮਹਾਂਪੁਰਖਾਂ ਉਤੇ ਕਦੇ ਸ਼ੰਕਾ ਨਹੀਂ ਕਰਨਾ, ਇਹਨਾਂ ਦਾ ਬਚਨ ਹਮੇਸ਼ਾ ਸਿਰ ਮੱਥੇ ਮੰਨਣਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।